ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ 'ਚ। ਅੱਜ ਰਾਸ਼ੀਆਂ ਦੀ ਜਾਣਕਾਰੀ ਤੁਹਾਨੂੰ ਦਵਾਂਗਾ। ਸਭ ਨਾਲੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਾਫੀ ਅੱਛਾ ਰਹਿਣ ਵਾਲਾ ਹੈ। ਅੱਜ ਦਾ ਦਿਨ ਸਫਲਤਾ ਦਾ ਮਿਲਣ ਦਾ ਚਾਂਸਸ ਬਣੇ ਹੋਏ ਹੈ। ਇਸ ਦੇ ਨਾਲ ਨਾਲ ਕੋਈ ਅੱਛੀ ਖਬਰ ਆਉਣ ਦੇ ਚਾਂਸਸ ਬਣੇ ਹੋਏ ਹੈ। ਇੱਛਾਵਾਂ ਪੂਰੀਆਂ ਹੋਣ ਦੇ ਚਾਂਸ ਨਾਲ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸਿਤਾਰਾ ਘੁੰਮਣ ਫਿਰਨ ਵਾਲਾ, ਕਿਤੇ ਯਾਤਰਾ ਵਾਲਾ, ਕਿਤੇ ਧਾਰਮਿਕ ਯਾਤਰਾ ਕਰਨ ਵਾਲਾ ਜਾਂ ਕਿਤੇ ਅੱਛੀ ਜਗ੍ਹਾ ਜਾਣ ਵਾਲਾ, ਘੁੰਮਣ ਫਿਰਨ ਵਾਲਾ ਰਹੇਗਾ। ਅੱਜ ਦੇ ਦਿਨ ਸੈਰ ਸਪਾਟੇ ਤੇ ਤੁਹਾਡੇ ਪੈਸੇ ਖਰਚ ਹੋ ਸਕਦੇ ਆ। ਇਸ ਕਰਕੇ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਚਾਵਲਾਂ ਦਾ ਦਾਨ ਜ਼ਰੂਰ ਕਰਕੇ ਜਾਣਾ, ਤਾਂ ਕਿ ਅੱਜ ਕੋਈ ਦਿੱਕਤ ਨਾ ਆਵੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅੱਜ ਪੈਸੇ ਦੀ ਥੋੜ੍ਹੇ ਜਿਹੇ ਨੁਕਸਾਨ ਦੇ ਚਾਂਸਸ ਬਣੇ ਹੋਏ ਆ। ਪੈਸਾ ਕਿਤੇ ਫਸ ਸਕਦਾ, ਕਿਤੇ ਬਲੋਕ ਹੋ ਸਕਦਾ, ਲੇਕਿਨ ਫਿਰ ਵੀ ਤੁਸੀਂ ਅਲਰਟ ਹੋ ਕੇ ਚੱਲਣਾ ਹੈ। ਕੋਈ ਧਾਰਮਿਕ ਯਾਤਰਾ ਹੋਣ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਤੁਹਾਡਾ ਸਿਤਾਰਾ ਅੱਜ ਬਹੁਤ ਅੱਛਾ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਕੋਈ ਅੱਛੀ ਖਬਰ ਮਿਲ ਸਕਦੀ ਹੈ, ਕੋਈ ਅੱਛਾ ਮੈਸੇਜ ਤੁਹਾਨੂੰ ਮਿਲ ਸਕਦਾ ਹੈ। ਕਰਨਾ ਕੀ ਤੁਸੀਂ? ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਸਿਹਤ ਨੂੰ ਖਰਾਬ ਕਰਨ ਵਾਲਾ, ਸਿਹਤ ਦੇ ਵਿੱਚ ਪਰੇਸ਼ਾਨੀ ਦੇਣ ਵਾਲਾ, ਕੌਨਫੀਡੈਂਸ ਲੈਵਲ ਨੂੰ ਡਾਊਨ ਕਰਨ ਵਾਲਾ, ਘਬਰਾਹਟ, ਐਂਗਜ਼ਾਇਟੀ ਦੇਣ ਵਾਲਾ ਅੱਜ ਦਾ ਦਿਨ ਰਹੇਗਾ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਦੇ ਵਿੱਚ ਤੁਸੀਂ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਤੁਹਾਡਾ ਖਰਚਿਆਂ ਵਾਲਾ ਰਹੇਗਾ। ਖਰਚੇ ਹੁੰਦੇ ਰਹਿਣਗੇ। ਖਰਚੇ ਪਤੀ ਪਤਨੀ ਦੇ ਵੀ ਹੋ ਸਕਦੇ ਤੁਹਾਡੇ, ਔਰ ਕਦੇ ਪਾਰਟਨਰਸ਼ਿਪ ਦੇ ਵਿੱਚ ਵੀ ਖਰਚੇ ਹੋ ਸਕਦੇ ਆ। ਇਸ ਦੇ ਨਾਲ ਨਾਲ ਕੋਈ ਅੱਛਾ ਮੈਸੇਜ ਵੀ ਤੁਹਾਨੂੰ ਮਿਲ ਸਕਦਾ, ਕੋਈ ਅੱਛਾ ਸੁਨੇਹਾ ਵੀ ਤੁਹਾਨੂੰ ਮਿਲ ਸਕਦਾ, ਵਿਦੇਸ਼ ਤੋਂ ਕੋਈ ਅੱਛੀ ਖਬਰ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਅੱਜ ਦਾ ਸਿਤਾਰਾ ਤੁਹਾਡੇ ਲਈ ਕਾਫੀ ਮਹੱਤਵਪੂਰਨ ਰਹਿਣ ਵਾਲਾ ਹੈ ਔਰ ਥੋੜ੍ਹੀ ਜਿਹੀ ਐਂਗਜ਼ਾਇਟੀ ਦਾ ਟਾਈਮ ਚੱਲੇਗਾ, ਨਾਲ ਥੋੜ੍ਹੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਕਰਨਾ ਕੀ ਹੈ ਤੁਸੀਂ? ਅੱਜ ਸੂਰਜ ਨੂੰ ਨਮਸਕਾਰ ਕਰਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਸਿਤਾਰਾ ਥੋੜ੍ਹਾ ਜਿਹਾ ਡਾਊਨ ਕਰਨ ਵਾਲਾ ਰਹੇਗਾ, ਥੋੜ੍ਹੀ ਜਿਹੀ ਕੌਨਸਪੀਰੇਸੀ ਵਾਲਾ ਰਹੇਗਾ। ਅਗਰ ਤੁਸੀਂ ਜੌਬ ਕਰਦੇ ਹੋ ਤਾਂ ਜੌਬ ਦੇ ਵਿੱਚ ਕੋਈ ਨਾ ਕੋਈ ਕੌਨਸਪੀਰੇਸੀ ਤੁਹਾਡੇ ਨਾਲ ਹੋ ਸਕਦੀ ਹੈ। ਕੋਈ ਦੁਸ਼ਮਣ ਤੁਹਾਡੇ 'ਤੇ ਹਾਵੀ ਹੋ ਸਕਦਾ ਹੈ, ਦੁਸ਼ਮਣ ਤੁਹਾਡੇ 'ਤੇ ਵਾਰ ਕਰ ਸਕਦਾ ਹੈ, ਦੁਸ਼ਮਣ ਤੁਹਾਡੇ 'ਤੇ ਕੋਈ ਪ੍ਰਹਾਰ ਕਰ ਸਕਦਾ ਹੈ। ਇਸ ਕਰਕੇ ਅੱਜ ਦੇ ਦਿਨ ਬਚ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਮਿਹਨਤ ਕਰਨ ਵਾਲਾ, ਕੰਮ ਦੇ ਵਿੱਚ ਸਫਲਤਾ ਵਾਲਾ ਔਰ ਸ਼ੇਅਰ ਮਾਰਕੀਟ 'ਚ ਬੈਨੀਫਿਟ ਲੈਣ ਵਾਲਾ ਰਹੇਗਾ। ਅੱਜ ਕਿਸੇ ਮਿੱਤਰ ਦੇ ਸਹਿਯੋਗ ਦੇ ਨਾਲ ਕੋਈ ਅੱਛਾ ਸੁਨੇਹਾ ਆ ਸਕਦਾ, ਕੋਈ ਅੱਛੀ ਖਬਰ ਆ ਸਕਦੀ ਹੈ, ਕਿਤੇ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਤੁਸੀਂ ਆਪਣੀ ਮਦਰ ਦਾ ਆਸ਼ੀਰਵਾਦ ਲੈ ਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਦੀ ਅਗਰ ਗੱਲ ਕੀਤੀ ਜਾਵੇ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਅੱਜ ਪ੍ਰੋਪਰਟੀ ਦੇ ਲੈਣ ਦਾ ਦਿਨ ਬਣਿਆ ਹੈ। ਅੱਜ ਪ੍ਰੋਪਰਟੀ ਦੀ ਕੋਈ ਡੀਲ ਹੋ ਸਕਦੀ ਹੈ, ਕੋਈ ਪਾਰਟਨਰਸ਼ਿਪ ਦੇ ਵਿੱਚ ਖਬਰ ਆ ਸਕਦੀ ਹੈ। ਇਸ ਦੇ ਨਾਲ ਨਾਲ ਕੋਈ ਅੱਛਾ ਸੁਨੇਹਾ ਤੁਹਾਨੂੰ ਮਿਲ ਸਕਦਾ। ਇਸ ਦੇ ਨਾਲ ਨਾਲ ਕੋਈ ਨਵੀਂ ਕਨਵੇਂਸ ਘਰ ਦੇ ਵਿੱਚ ਆ ਸਕਦੀ ਹੈ। ਅਗਰ ਕੁਝ ਨਇਆ ਤੁਸੀਂ ਅਚੀਵ ਕਰਨਾ ਚਾਹ ਰਹੇ ਹੋ ਤਾਂ ਅੱਜ ਦੇ ਦਿਨ ਤੁਹਾਡਾ ਬਹੁਤ ਸ਼ੁਭ ਰਹਿਣ ਵਾਲਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ ਹੈ, ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਮਿਹਨਤ ਜ਼ਿਆਦਾ ਕਰਨੀ ਪਏਗੀ, ਸਫਲਤਾ ਮਿਲਣ ਦੇ ਚਾਂਸਸ ਥੋੜ੍ਹੇ ਘੱਟ ਹੀ ਹੈ। ਇਸ ਕਰਕੇ ਅੱਜ ਦਾ ਦਿਨ ਪ੍ਰਯਾਸ ਜ਼ਿਆਦਾ ਕਰਨਾ ਪਏਗਾ, ਫਿਰ ਹੀ ਸਫਲਤਾ ਥੋੜ੍ਹੀ ਜਿਹੀ ਮਿਲ ਸਕਦੀ ਹੈ। ਅੱਜ ਦਾ ਦਿਨ ਥੋੜ੍ਹਾ ਜਿਹਾ ਮੁਸੀਬਤਾਂ ਵਾਲਾ ਰਹਿਣ ਵਾਲਾ, ਥੋੜ੍ਹੀ ਪਰੇਸ਼ਾਨੀਆਂ ਨਾਲ ਘਿਰਾ ਰਹੇਗਾ, ਮਨ ਉਦਾਸ ਰਹੇਗਾ, ਮਨ ਬੇਚੈਨ ਰਹੇਗਾ ਤੇ ਥੋੜ੍ਹਾ ਜਿਹਾ ਅਲਰਟ ਹੋ ਕੇ ਚੱਲਣਾ। ਕਰਨਾ ਕੀ ਹੈ ਤੁਸੀਂ? ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪੈਸੇ ਆਉਣ ਦੇ ਚਾਂਸਸ ਬਣੇ ਹੋਏ ਆ। ਕਾਰੋਬਾਰ ਦੀ ਸਥਿਤੀ ਬਹੁਤ ਅੱਛੀ ਰਹਿਣ ਵਾਲੀ ਹੈ ਔਰ ਇਸ ਦੇ ਨਾਲ ਨਾਲ ਪਾਰਟਨਰਸ਼ਿਪ ਦੀ ਲਾਈਫ ਤੁਹਾਡੀ ਬਹੁਤ ਅੱਛੀ ਚੱਲੇਗੀ। ਡੇਲੀ ਇਨਕਮ ਦੇ ਵਿੱਚ ਵਾਧਾ ਹੋਣ ਵਾਲਾ ਹੈ ਔਰ ਇਸ ਦੇ ਨਾਲ ਨਾਲ ਕੋਈ ਅੱਛਾ ਸੁਨੇਹਾ ਤੁਹਾਨੂੰ ਮਿਲ ਸਕਦਾ। ਤੇ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮਸਥਾਨ ਦੇ ਉੱਪਰ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਤੁਹਾਡਾ ਕਾਫੀ ਮਹੱਤਵਪੂਰਨ ਰਹਿਣ ਵਾਲਾ ਹੈ। ਅੱਜ ਕੋਈ ਲੜਾਈ ਝਗੜਾ ਹੋ ਸਕਦਾ ਹੈ, ਕੋਈ ਸਟਰੀਟ ਫਾਈਟ ਹੋ ਸਕਦੀ ਹੈ, ਕੋਈ ਤੁਹਾਡਾ ਝਗੜਾ ਕਿਸੇ ਦੇ ਨਾਲ ਵੱਧ ਸਕਦਾ ਹੈ ਤੇ ਇਸ ਕਰਕੇ ਥੋੜ੍ਹਾ ਜਿਹਾ ਆਪਣਾ ਖਿਆਲ ਰੱਖ ਕੇ ਚੱਲਣਾ ਹੈ। ਸਿਹਤ ਦੇ ਵਿੱਚ ਖਰਾਬੀ ਦੇ ਵੀ ਚਾਂਸਸ ਬਣੇ ਹੋਏ ਹੈ, ਸਿਹਤ ਦੇ ਵਿੱਚ ਥੋੜ੍ਹੀ ਜਿਹੀ ਨਿਰਾਸ਼ਾ ਦੇ ਚਾਂਸਸ ਬਣੇ ਹੋਏ ਆ, ਤਾਂ ਥੋੜ੍ਹਾ ਜਿਹਾ ਅਲਰਟ ਹੋ ਕੇ ਰਹਿਣਾ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਘਰ ਦੇ ਵਿੱਚ ਮਹਿਮਾਨ ਆ ਸਕਦੇ ਆ, ਅੱਜ ਖਰਚ ਹੋ ਸਕਦਾ, ਅੱਜ ਖਰਚੇ ਦਾ ਦਿਨ ਰਹੇਗਾ। ਉਹ ਖਰਚੇ ਕਿਸੇ ਅੱਛੀ ਚੀਜ਼ ਨੂੰ ਲੈ ਕੇ ਹੀ ਹੁੰਦੇ ਰਹਿਣਗੇ। ਇਸ ਦੇ ਨਾਲ ਨਾਲ ਸਿਹਤ ਥੋੜ੍ਹੀ ਜਿਹੀ ਵਿਗੜ ਸਕਦੀ ਹੈ, ਸਿਹਤ ਦਾ ਥੋੜ੍ਹਾ ਜਿਹਾ ਖਿਆਲ ਰੱਖ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਦਾ ਤਿਲਕ ਜ਼ਰੂਰ ਲਗਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਤੁਹਾਡਾ ਅੱਜ ਦਾ ਦਿਨ ਕਿੱਦਾਂ ਜਾਣ ਵਾਲਾ ਹੈ। ਜੇ ਤੁਸੀਂ ਮੈਨੂੰ ਮਿਲ ਕਰ ਆਪਣੀ ਪਰੇਸ਼ਾਨੀ ਦਾ ਮਸਲਾ ਹੱਲ ਕਰਨਾ ਚਾਹੁੰਦੇ ਹੋ, ਆਪਣੀਆਂ ਸਮੱਸਿਆਵਾਂ ਦੇ ਹੱਲ ਕਰਨਾ ਚਾਹ ਰਹੇ ਹੋ, ਤਾਂ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਨੇ, ਨੰਬਰਾਂ ਤੇ ਅਪੁਆਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਅਸੀਂ ਡੇਲੀ ਮਿਲਦੇ ਹਾਂ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ।